ਯੂ ਐਸ ਦੀ ਸਟਾਕ ਦੇ ਵਿੱਚ ਪਿਛਲੇ ਤਿੰਨ ਵੀਕਾਂ 'ਚ Stock Market ਪੰਜ ਟ੍ਰਿਲੀਅਨ ਡਾਲਰ ਜਿਹੜੇ ਆ ਉਹ ਖੂਹ ਖਾਤੇ ਪੈ ਗਏ ਆ। ਸੋ ਦਸ ਪਰਸੈਂਟ ਡਿਕਲਾਈਨ ਕਹਿੰਦੇ ਆ ਇਹ ਪਿਛਲੇ ਤਿੰਨ ਵੀਕ ਦੇ ਵਿੱਚ ਹੋਇਆ। ਅੱਜ ਹੁਣ ਜਦੋਂ ਆਪਾਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ ਤਾਂ ਅੱਜ ਥੋੜੀ ਜਿਹੀ ਇਸ ਦੀ ਵਾਪਸੀ ਦੀ ਅ, ਜਿਹੜੀ ਕਿਰਨ ਆ ਉਹ ਜਾਗੀ ਆ ਤੇ ਪੰਜ ਸੌ ਬਹੱਤਰ ਪੁਆਇੰਟ ਡਾਊ ਜੋਨ ਉਹ ਵਾਪਸ ਆਇਆ ਆ, ਐਸ ਐਂਡ ਪੀ ਵੀ ਸੌ ਪੁਆਇੰਟ ਉੱਤੇ ਆਇਆ ਤੇ ਨੈਸਡੈਕ ਵੀ ਚਾਰ ਸੌ ਪੁਆਇੰਟ ਉੱਤੇ ਚੱਲ ਰਿਹਾ, ਜਦੋਂ ਆਪਾਂ ਹੁਣ ਤੁਹਾਡੇ ਨਾਲ ਇੱਥੇ ਪੌਣੇ ਦਸ ਵਜੇ California ਟਾਈਮ ਦੇ ਮੁਤਾਬਕ ਗੱਲ ਕਰ ਰਹੇ ਹੈਗੇ ਆ। ਪਰ ਕਹਿੰਦੇ ਵੀ ਪਿਛਲੇ ਅ, ਤਿੰਨ ਹਫ਼ਤਿਆਂ ਦੇ ਵਿੱਚ ਮਾਰਕੀਟ ਵੈਲਿਊ ਜਿਹੜੀ ਕਿ ਉੱਨੀ ਫਰਵਰੀ ਨੂੰ ਆਪਣੀ ਪੀਕ ਦੇ ਉੱਤੇ ਸੀਗੀ ਬਵੰਜਾ ਦਸ਼ਮਲਵ ਜ਼ੀਰੋ ਛੇ ਟ੍ਰਿਲੀਅਨ ਡਾਲਰ ਦੇ ਉੱਤੇ, ਇਹ ਕੱਲ ਤੱਕ ਡਿਕਲਾਈਨ ਹੁੰਦੀ ਹੁੰਦੀ ਛਿਆਲੀ ਦਸ਼ਮਲਵ ਅਠੱਤਰ ਟ੍ਰਿਲੀਅਨ ਦੇ ਉੱਤੇ ਆ ਚੁੱਕੀ ਸੀ। ਸੋ ਅ, ਕੁੱਲ ਜਿਹੜੀ ਆ ਪੰਜ ਟ੍ਰਿਲੀਅਨ, ਸਵਾ ਪੰਜ ਟ੍ਰਿਲੀਅਨ ਡਾਲਰ ਦਾ ਲਾਸ ਤਿੰਨ ਹਫ਼ਤਿਆਂ ਦੇ ਵਿੱਚ ਅ, ਜਿਹੜਾ ਉਹ ਹੋਇਆ ਸੀਗਾ। ਇਹ ਉਸ ਟਾਈਮ ਦੇ ਉੱਤੇ ਡਿਕਲਾਈਨ ਆਇਆ, ਹਰਜੋਤ ਸਿੰਘ ਜੀ, ਵੀ ਜਦੋਂ ਰਾਸ਼ਟਰਪਤੀ ਟਰੰਪ ਹੋਣਾ ਆਹ ਦੀ ਜਿਹੜੀ ਟੈਰਿਫ ਵਾਰ, ਟ੍ਰੇਡ ਵਾਰ, ਆਹ ਉਹ ਆਪਣੀ ਪਕੜ ਜਿਹੜੀ ਆ ਉਹ ਦਿਖਾ ਰਹੀ ਸੀ। ਕਹਿੰਦੇ ਵੀ ਕੰਜ਼ਿਊਮਰ ਸੈਂਟੀਮੈਂਟ ਲਗਾਤਾਰ ਘਟਿਆ, ਇਕਨੋਮਿਕ ਗਰੋਥ ਜਿਹੜੀ ਉਹ ਅ, ਘਟੀ ਆ ਅ, ਤੇ ਵਾਲਮਾਰਟ ਵਰਗੇ ਰੀਟੇਲਰਸ ਨੂੰ ਵੀ ਬਹੁਤ ਇਸ ਦੇ ਵਿੱਚ ਨੁਕਸਾਨ ਝੱਲਣਾ ਪਿਆ ਵੀ ਡਿਮਾਂਡ ਜਿਹੜੀ ਆ ਉਹ ਇੱਕਦਮ ਹੀ ਘੱਟ ਜਿਹੜੀ ਹੋ ਗਈ ਸੀ। ਸੋ ਰਿਸੈਸ਼ਨ ਦੀਆਂ ਗੱਲਾਂ ਸ਼ੁਰੂ ਹੋ ਗਈਆਂ ਸੀਗੀਆਂ। ਟਰੰਪ ਹੁਣਾਂ ਨੇ ਵੀ ਕਹਿ ਦਿੱਤਾ ਸੀਗਾ ਵੀ ਰਿਸੈਸ਼ਨ ਨੂੰ ਉਹ ਰੂਲ ਆਊਟ ਨਹੀਂ ਕਰ ਸਕਦੇ। ਕਾਮਰਸ ਸਕੱਤਰ ਆ, ਉਹਨਾਂ ਨੇ ਕਿਹਾ ਵੀ ਅਸੀਂ ਟਰੰਪ ਹੁਣਾਂ ਦੀ ਇਸ ਟ੍ਰੇਡ ਵਾਰ, ਟੈਰਿਫ ਵਾਰ ਦੇ ਨਾਲ ਆ ਆ ਪੂਰੀ ਤਰ੍ਹਾਂ, ਵੀ ਇਹ ਜਿਹੜੀ ਹੁਣ ਚਾਹੇ ਥੋੜਾ ਔਖਿਆਈ ਦਾ ਸਮਾਂ ਆ ਰਿਹਾ ਆ, ਇਹ ਆਪਾਂ ਨੂੰ ਜਿਹੜਾ ਹੁਣ ਸਹਿਣਾ ਪੈਣਾ ਹੈਗਾ ਆ। ਸੋ ਕੁੱਲ ਮਿਲਾ ਕੇ ਤਿੰਨ ਵੀਕ ਦੇ ਵਿੱਚ ਪੰਜ ਟ੍ਰਿਲੀਅਨ ਡਾਲਰ ਯੂ ਐਸ ਦੀ ਜਿਹੜੀ Stock Market ਆ ਉਹ ਲੂਜ਼ ਕਰ ਚੁੱਕੀ ਆ।
ਟਰੰਪ ਬੰਪ ਜਿਹੜਾ ਆ ਉਹ ਕੰਜ਼ਿਊਮਰ ਸੈਂਟੀਮੈਂਟ 'ਚ ਹੁਣ ਟਰੰਪ ਸਲੰਪ ਆ, ਇਹ ਅੱਜ ਸੀ ਐਨ ਐਨ ਰਿਪੋਰਟ ਕਰ ਰਿਹਾ ਹੈਗਾ।
ਹੂੰ
ਅਹ ਕਹਿੰਦੇ ਵੀ ਮਿਸ਼ੀਗਨ, ਯੂਨੀਵਰਸਿਟੀ ਆਫ ਮਿਸ਼ੀਗਨ ਦਾ ਜਿਹੜਾ ਲੇਟੈਸਟ ਕੰਜ਼ਿਊਮਰ ਸਰਵੇ ਆਇਆ ਆ, ਉਹਦੇ ਮੁਤਾਬਕ ਕੰਜ਼ਿਊਮਰ ਦਾ ਜਿਹੜਾ ਸੈਂਟੀਮੈਂਟ ਆ ਗਿਆਰਾਂ ਪਰਸੈਂਟ ਘਟਿਆ ਹੈਗਾ। ਅਹ ਸੋ ਕਾਫੀ ਜ਼ਿਆਦਾ ਘਟਿਆ ਆ। ਸੋ ਇਹਦਾ ਅਸਰ ਬਹੁਤ ਜ਼ਿਆਦਾ ਪੈਣ ਜਾ ਰਿਹਾ ਟੈਰਿਫ ਨੂੰ ਲੈ ਕੇ ਅਹ ਜੋ ਮੈਕਸੀਕੋ ਕੈਨੇਡਾ ਦੇ ਉੱਤੇ ਲਾਏ ਗਏ ਹੈਗੇ ਆ, ਵਾਰ ਨੂੰ ਲੈ ਕੇ ਜਿਹੜੀ ਸਿਚੁਏਸ਼ਨ ਕਾਫੀ ਬੈਡ ਆ Stock Market ਦੀ, ਤੁਸੀਂ ਦੱਸ ਹੀ ਚੁੱਕੇ ਹੈਗੇ ਆ। ਅਹ ਸੋ ਰਿਸੈਸ਼ਨ ਵੱਲ ਨੂੰ ਆਪਾਂ ਹੋ ਸਕਦਾ ਜਾ ਰਹੇ ਆ। ਅਹ ਆਪਾਂ ਅਹ ਰਾਜਕਰਨਵੀਰ ਸਿੰਘ, ਨਿਰਮਲ ਮਾਨ ਹੋਣਾ ਨਾਲ ਇਸ ਪੁਆਇੰਟ ਤੇ ਗੱਲਬਾਤ ਕਰਕੇ ਫਿਰ ਇਮੀਗ੍ਰੇਸ਼ਨ ਨਾਲ ਰਿਲੇਟਡ ਕਾਫੀ ਇੰਪੋਰਟੈਂਟ ਖਬਰਾਂ ਆ, ਰੋਜ਼ ਕਾਲਾਂ ਬਹੁਤ ਆ ਰਹੀਆਂ ਵੀ ਇੱਥੋਂ ਚੱਕ ਲੈ, ਇੱਥੋਂ ਚੱਕ ਲੈ, ਉਹ ਜ਼ਰੂਰ ਆਪਾਂ ਸਾਂਝੀਆਂ ਕਰਾਂਗੇ ਫਿਰ।
ਜੀ, ਸਭ ਤੋਂ ਪਹਿਲਾਂ ਜੀ ਆਇਆਂ ਨੂੰ ਆਖਦੇ ਆ ਨਿਰਮਲ ਮਾਨ ਜੀ ਨੂੰ, ਉਹ ਆਪਣੇ ਨਾਲ ਇਸ ਟਾਈਮ ਜੁੜ ਚੁੱਕੇ ਨੇ। ਹਾਂਜੀ ਨਿਰਮਲ ਸਿੰਘ ਮਾਨ ਜੀ, ਜੀ ਆਇਆਂ ਨੂੰ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਰਾਜੀ, thank you very much Raj. ਸਤਿ ਸ਼੍ਰੀ ਅਕਾਲ ਹਰਜੋਤ ਭਾਜੀ, ਸਤਿ ਸ਼੍ਰੀ ਅਕਾਲ।
ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਨਿਰਮਲ ਮਾਨ ਜੀ, ਅ, ਜਦੋਂ ਹੁਣ ਇਕਨੋਮੀ ਦੇ ਵਿੱਚ ਇਦਾਂ ਦੀ ਸਿਚੁਏਸ਼ਨ, ਇਦਾਂ ਦੀਆਂ ਨਿਊਜ਼ ਜਿਹੜੀਆਂ ਆਉਂਦੀਆਂ ਆ, ਅ, ਉਹ ਸਿੱਧਾ ਹੀ ਜਿਹੜਾ ਅਸਰ ਆਬਵੀਅਸਲੀ ਆਮ ਲੋਕਾਂ ਦੇ ਉੱਤੇ ਵੀ ਪੈਂਦਾ ਆ। ਅ, ਅਮਰੀਕਾ ਕਰਜ਼ਿਆਂ ਦਾ ਮੁਲਕ ਆ, ਅ, ਇੱਥੇ ਹਰ ਇੱਕ ਚੀਜ਼ ਕਰਜ਼ਿਆਂ ਦੇ ਨਾਲ ਜਿਹੜੀ ਉਹ ਚੱਲਦੀ ਆ, ਤੇ ਜਦੋਂ ਇਦਾਂ ਹੁੰਦਾ ਆ, ਜਿਹੜਾ ਇਹ ਹੁਣ ਸਲੰਪ ਵੀ ਆਇਆ, ਕਈਆਂ ਦਾ ਚਾਰ ਸੌ ਇੱਕ ਕੇ ਡੁੱਬਿਆ ਆ, ਕਈਆਂ ਦੀਆਂ ਜਿਹੜੀਆਂ ਇਨਵੈਸਟਮੈਂਟ ਸੀਗੀਆਂ ਉਹਦੇ ਵਿੱਚ ਡਾਊਨ ਜਿਹੜਾ ਉਹ ਕੰਮ ਗਿਆ ਆ, ਤੇ ਇਹਦੇ ਨਾਲ ਲੋਕਾਂ ਦੇ ਉੱਤੇ ਦਬਾਅ ਜਿਹੜਾ ਵੱਧ ਜਾਂਦਾ ਹੈ।
ਬਿਲਕੁਲ ਬਿਲਕੁਲ ਰਾਜ ਰਾਜ ਜੀ, ਆਪਾਂ ਇਹਨਾਂ ਬਾਰੇ ਕਾਫੀ, ਮੈਂ ਤੇ ਆਲਮੋਸਟ ਪਿਛਲੇ ਲਾਸਟ ਸਾਲ, ਲਾਸਟ ਈਅਰ ਤੋਂ ਇਹਦੇ ਬਾਰੇ ਗੱਲ ਕਰ ਰਿਹਾ ਹਾਂ ਬੜੀ ਡਿਟੇਲ ਦੇ ਵਿੱਚ ਕਿ ਜਿਹੜੀ ਜਦੋਂ ਵੀ ਆਪਾਂ ਟੈਰਿਫ ਦੀ ਗੱਲ ਕਰਦੇ ਹਾਂ, ਟੈਰਿਫ ਨੂੰ ਆਪਾਂ ਭਾਵੇਂ ਨਾ ਟੈਰਿਫ ਦੇ ਦਿੱਤਾ ਹੋਇਆ, ਪਰ it's a form of a tax। ਇਹ ਟੈਕਸ ਹੀ ਹੈਗਾ ਜਿਹੜਾ ਸਿੱਧਾ ਤੋਂ ਸਿੱਧਾ ਅਮਰੀਕਨ ਕੰਜ਼ਿਊਮਰ ਦੇ ਉੱਤੇ ਹੀ ਪੈ ਰਿਹਾ। ਔਰ ਉਹਦੇ ਬਾਅਦ ਜਿਹੜੀ ਹੁਣ ਡਿਪੋਰਟੇਸ਼ਨ ਹੋ ਰਹੀ ਹੈ, ਜਿੱਦਾਂ ਹੁਣ ਹਰਜੋਤ ਜੀ, ਹਰਜੋਤ ਭਾਜੀ ਕਹਿ ਰਹੇ ਹਨ ਕਿ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਬੰਦੇ ਵੀ ਕੱਢਣੇ ਨੇ। ਸੋ ਓਵਰਆਲ ਜਿਹੜਾ ਜਿਹੜਾ ਜਿਹੜੀ ਇਨਫਲੇਸ਼ਨ ਹੈ, ਜਿਹੜੀ ਡਾਲਰ ਦੀ ਵੈਲਿਊ ਹੈ, ਉਹ ਆਉਣ ਵਾਲੇ ਟਾਈਮ 'ਚ ਰਹਿਣੀ ਨਹੀਂ ਜਿੰਨੀ ਅੱਗੇ ਹੈਗੀ ਸੀ। So dollar is not gonna go that far। ਹਰ ਚੀਜ਼ਾਂ ਐਕਸਪੈਂਸਿਵ ਹੋ ਰਹੀਆਂ ਨੇ ਹਰ ਪਾਸੇ। ਹਰ ਅੱਜ ਕਿਸੇ ਵੀ ਪਾਸੇ ਤੁਸੀਂ ਗੱਲ ਕਰ ਲਓ, ਕਿਸੇ ਵੀ ਬਿਜ਼ਨਸ ਨੂੰ ਗੱਲ ਕਰ ਲਓ, ਹਰ ਬੰਦੇ ਨੂੰ ਪੁੱਛੋ ਕਿ ਬਿਜ਼ਨਸ ਕਿੱਦਾਂ ਚੱਲ ਰਿਹਾ, ਹਰ ਹੀ ਕਹਿੰਦਾ ਜੀ ਬਸ ਤੁਹਾਨੂੰ ਪਤਾ ਹੀ ਹੈ ਬਿਜ਼ਨਸ ਕਿੱਦਾਂ ਚੱਲ ਰਿਹਾ। So every business is suffering, ਭਾਵੇਂ ਰਿਟੇਲ ਹੈ, ਭਾਵੇਂ ਟਰੱਕਿੰਗ ਹੈ, ਭਾਵੇਂ ਕੋਈ ਬਿਜ਼ਨਸ ਵੀ ਹੈ।
ਹੂੰ ਹੂੰ
ਮੈਨੂੰ ਨਹੀਂ ਲੱਗਦਾ ਕੋਈ ਐਸਾ ਬਿਜ਼ਨਸ ਹੈ ਜਿਹੜਾ ਇਸ ਟਾਈਮ ਫਲਰਿਸ਼ ਕਰਦਾ ਪਿਆ। ਔਰ ਡੈਟ ਜਿਹੜਾ ਉਹ ਦਿਨੋਂ ਦਿਨ ਵੱਧਦਾ ਜਾ ਰਿਹਾ। ਹਿਸਟੋਰਿਕ ਇੱਕ ਪੁਆਇੰਟ ਤਿੰਨ ਟ੍ਰਿਲੀਅਨ that ਜਿਹੜਾ ਹਿਸਟੋਰਿਕ ਹਾਈ that ਹੋ ਗਿਆ। ਆਲਮੋਸਟ ਓਵਰ ਚਾਲੀ ਪਰਸੈਂਟ ਲੋਕ ਜਿਹੜੇ ਨੇ, they are one way another defaulting on their credit card। ਕੋਈ ਵੀ ਕਿਸੇ ਤਰ੍ਹਾਂ ਦੀ ਰੇ ਆਫ ਹੋਪ ਨਜ਼ਰ ਨਹੀਂ ਆਉਂਦੀ ਪਈ। ਜੇ ਰਿਸੈਸ਼ਨ ਦੀ ਗੱਲ, ਜਿੱਦਾਂ ਹਰਜੋਤ ਭਾਜੀ ਕਹਿ ਰਹੇ ਕਿ ਰਿਸੈਸ਼ਨ ਆਉਣ ਦੀ ਚਾਂਸਸ ਨੇ, ਤੇ ਅੱਗੇ ਮੈਂ ਫਿਰ ਵੀ ਗੱਲ ਕਰ ਰਿਹਾ ਭਾਜੀ ਨੇ ਕਿ ਰਿਸੈਸ਼ਨ ਤੇ ਚਲੋ ਜੇ ਆ ਜਾਏ, ਸਿਰਫ ਰਿਸੈਸ਼ਨ ਤੇ ਗੱਲ ਰਹਿ ਜੇ ਤੇ ਆਪਾਂ ਲੱਕੀ ਹੋਵਾਂਗੇ। ਡਿਪਰੈਸ਼ਨ ਆਉਣ ਦੇ ਵੀ, you know great depression ਜਿਹੜੀ ਥਰਟੀਜ਼ ਦੇ ਵਿੱਚ ਆਈ, ਜਦੋਂ ਲੋਕੀ ਕਹਿੰਦੇ ਨੇ ਕਿ ਸਾਨੂੰ ਰੋਟੀ ਦੇ ਦਿਓ, ਅਸੀਂ ਰੋਟੀ ਵਾਸਤੇ ਕੰਮ ਕਰਨ ਨੂੰ ਤਿਆਰ ਹਾਂ, there is a good possibility ਕਿ ਉਹ ਵੀ ਆ ਸਕਦਾ, ਜੋ ਹਾਲਾਤ ਇਸ ਟਾਈਮ ਹੋ ਚੁੱਕੇ।
ਹੂੰ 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 ਅੱਛਾ, ਇਸ ਦਰਮਿਆਨ ਹੁਣ ਫਿਰ ਅ, ਜਿਹੜੀ ਹੁਣ ਸਰਵਿਸਿਜ਼ ਆ ਤੁਹਾਡੀਆਂ ਜਿਹੜੀਆਂ that consolidate ਦੀਆਂ, ਅ, ਲੋਕਾਂ ਨੂੰ ਕੀ ਇਸ ਬਾਬਤ ਤੁਸੀਂ ਜਿਹੜਾ ਉਹ ਦੱਸਣਾ ਚਾਹੁੰਦੇ ਆ? ਅ, ਕਦੋਂ ਤੁਹਾਨੂੰ ਜਿਹੜੀ ਉਹ ਕਾਲ ਕਰਨੀ ਚਾਹੀਦੀ ਆ, ਕਿਹੜੀ ਸਿਚੁਏਸ਼ਨ ਦੇ ਵਿੱਚ ਅ, ਜਿਹੜੇ ਲੋਕ ਆ ਉਹ ਤੁਹਾਡੀਆਂ ਸਰਵਿਸਿਜ਼ ਦੀ ਜਿਹੜੀ ਉਹ ਹੈਲਪ ਲੈਣ, ਅ, ਵੀ ਵੇਟ ਕਰਨੀ ਆ ਵੀ ਪਾਣੀ ਸਿਰੋਂ ਲੰਘ ਜਾਵੇ, ਜਾਂ ਜਦੋਂ ਆ ਗਿਆ ਆ, ਅ, ਅ, ਕਹਿ ਲਓ ਵੀ ਛਾਤੀ ਤਾਈਂ ਆ ਗਿਆ ਵੀ ਫਿਰ ਬੰਦਾ ਕਾਲ ਕਰ ਲਵੇ, ਕਿਹੜੀ ਸਿਚੁਏਸ਼ਨ 'ਚ ਕਾਲ ਕਰਨ ਦੀ ਲੋੜ ਆ?
ਬਿਲਕੁਲ, ਦੇਖੋ, ਬੜੀ ਸਿੰਪਲ ਜਿਹਾ ਜਿਹੜਾ ਲਿਟਮਸ ਟੈਸਟ ਹੈਗਾ ਕਿ ਜਦੋਂ ਵੀ ਤੁਸੀਂ ਤੁਹਾਨੂੰ ਲੱਗਦਾ ਕਿ ਤੁਸੀਂ ਮਿਨੀਮਮ ਪੇਮੈਂਟ ਤੋਂ ਬਾਅਦ ਅਫੋਰਡ ਨਹੀਂ ਕਰ ਪਾ ਰਹੇ, ਔਰ ਐਗਜ਼ੈਕਟਲੀ ਇਹੀ ਕ੍ਰੈਡਿਟ ਕਾਰਡ ਕੰਪਨੀਆਂ ਚਾਹੁੰਦੀਆਂ ਨੇ ਕਿ ਤੁਸੀਂ ਮਿਨੀਮਮ ਪੇਮੈਂਟ ਪੇ ਕਰੋ ਔਰ ਜਿਹੜਾ ਰਿਮੇਨਿੰਗ that ਹੈ ਤੁਹਾਡਾ ਉਹ ਤੇ ਬਾਈ ਪਰਸੈਂਟ ਸਤਾਈ ਪਰਸੈਂਟ ਇੰਟਰਸਟ ਰੇਟ ਪੇ ਕਰੋ। ਤਾਂ ਮਿਨੀਮਮ ਪੇਮੈਂਟ ਜੇ ਤੁਸੀਂ ਮੋਰ ਦੈਨ ਵਨ ਮੰਥ, ਮੈਂ ਪਹਿਲਾਂ ਤਿੰਨ ਮੰਥ ਦਾ ਟਾਈਮ ਰੱਖਿਆ ਹੋਇਆ ਸੀ, ਪਰ ਜੇ ਤੁਹਾਡੇ ਕੋਲ ਦੋ ਜਾਂ ਤਿੰਨ ਮਹੀਨੇ ਦੇ ਰਿਜ਼ਰਵਸ ਨਹੀਂ ਹੈਗੇ, ਐਗਜ਼ੈਕਟਲੀ ਜੇ ਆਪਾਂ ਕ੍ਰੈਡਿਟ ਕਾਰਡ ਨੂੰ, ਜੇ ਮੈਂ ਇਹਦੀ ਟਿਪ ਗੱਲ ਕਰਾਂ ਕਿ ਜੇ ਸਲਾਹ ਦਾਂ ਕਿ ਇਹੀ ਕਰਾਂਗੇ, ਕ੍ਰੈਡਿਟ ਕਾਰਡ ਨੂੰ ਹਮੇਸ਼ਾ ਆਪਾਂ ਕਨਵੀਨੀਅੰਸਲੀ ਯੂਜ਼ ਕਰੀਏ ਕਿ ਆਪਾਂ ਨੂੰ ਹਮੇਸ਼ਾ ਕੈਸ਼ ਨਾ ਕੈਰੀ ਕਰਨਾ ਪਏ ਔਰ ਹਰ ਮਹੀਨੇ ਜਿੰਨੇ ਆਪਾਂ ਯੂਜ਼ ਕਰਦੇ ਉਹਨੂੰ ਪੇ ਆਫ ਕਰ ਦਈਏ। ਔਰ ਜੇ ਸਾਡੀ ਸਿਚੁਏਸ਼ਨ ਇਹ ਆ ਗਈ ਕਿ ਅਸੀਂ ਪੇ ਆਫ ਨਹੀਂ ਕਰ ਪਾ ਰਹੇ, ਹਰ ਮਹੀਨੇ ਉਹਨੂੰ ਆਪਾਂ ਡੈਟ ਨੂੰ ਗਾਂਹ ਦੀ ਗਾਂਹ ਪੁਸ਼ ਕਰਦੇ ਜਾ ਰਹੇ ਹਾਂ, ਤੇ ਉਹਦੇ ਵਾਸਤੇ ਤੁਸੀਂ ਕਾਲ ਕਰ ਲਓ ਜਿਹੜਾ ਵੀ ਸਾਡਾ ਸਟਾਫ ਹੈਗਾ। We are one of the oldest company ਇਸ ਮਾਰਕੀਟ ਦੇ ਵਿੱਚ, still top ten companies even in the mainstream, ਔਰ ਅਸੀਂ ਇੱਕ ਨਿੱਕਾ ਪੈਸਾ ਨਹੀਂ ਲੈਂਦੇ ਤੁਹਾਡਾ ਜਿੰਨਾ ਤੁਹਾਡਾ ਕਰਜ਼ਾ ਮਾਫ ਨਹੀਂ ਹੋ ਜਾਂਦਾ। ਸੋ ਸਲਾਹ ਕਰਨ ਦਾ ਉਹਦੇ 'ਚ ਜਿਹੜੀ ਆਪਸ਼ਨਸ ਨੇ, ਚਾਹੇ ਬੈਂਕਰਪਸੀ ਹੈ, ਸੈਟਲਮੈਂਟ ਹੈ, ਕੰਸੋਲੀਡੇਸ਼ਨ ਹੈ ਜਾਂ that ਰੀਸਟਰਕਚਰ ਹੈ, ਜੋ ਵੀ ਕਰਨਾ, ਉਹਦੀ ਜਿੰਨੀਆਂ ਵੀ ਆਪਸ਼ਨਸ ਹੈਗੀਆਂ ਨਾ, ਤੁਹਾਡੇ ਨਾਲ ਅਸੀਂ ਰਿਵਿਊ ਕਰ ਸਕਦੇ ਹਾਂ। ਸੋ I think ਜਦੋਂ ਤੁਸੀਂ ਮਿਨੀਮਮ ਪੇਮੈਂਟ ਤੇ ਆ ਜਾਂਦੇ ਹੋ, ਇੱਕ ਵਾਰੀ ਕਾਲ ਕਰ ਲਓ ਔਰ ਜਿਹੜੀ ਆਪਸ਼ਨਸ ਨੇ ਆਪਣੀਆਂ, ਉਹਨੂੰ ਥੋੜਾ ਅੰਡਰਸਟੈਂਡ ਕਰ ਲਓ।
ਜੀ ਜੀ ਬਿਲਕੁਲ, ਤੇ ਨੰਬਰ ਜਿਹੜਾ ਉਹ ਸ਼ੇਅਰ ਕਰ ਲਿਓ ਨਿਰਮਲ ਮਾਨ ਜੀ।
ਜੀ ਬਿਲਕੁਲ, ਸੋ ਨੰਬਰ ਹੈ ਜੀ ਸਾਡਾ ਅੱਠ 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 ਨੌਂ ਨੌਂ ਇੱਕ ਚਾਰ, ਐਂਡ ਜਿਹੜਾ ਵੀ ਕਾਲ ਕਰਦਾ ਆਪਣਾ, ਤੁਹਾਡੀ ਪ੍ਰਾਈਵੇਸੀ ਜਿਹੜੀ ਉਹ ਸੌ ਪਰਸੈਂਟ ਤੁਹਾਡੀ ਗਰੰਟੀਡ ਹੈ। ਤੁਹਾਡੀ ਕੋਈ ਵੀ ਇਨਫੋਰਮੇਸ਼ਨ ਜਿਹੜੀ ਆ ਟੋਟਲ ਸਿਕਿਉਰ ਰਹੇਗੀ and you can save up to sixty percent ਔਰ ਬਾਕੀ ਰਹਿੰਦੇ ਚਾਲੀ ਪਰਸੈਂਟ ਦੀਆਂ ਤੁਸੀਂ ਆਸਾਨ ਕਿਸ਼ਤਾਂ ਬਣਾ ਸਕਦੇ ਹੋ anywhere between sixty sorry six months to four years. So it is much better option than bankruptcy because ਤੁਹਾਡੇ ਕ੍ਰੈਡਿਟ ਤੇ ਕੋਈ ਇੰਪੈਕਟ ਨਹੀਂ ਪੈਂਦਾ ਔਰ ਚਾਹੇ ਇਕਨੋਮੀ ਬੈਟਰ ਹੋਏ ਜਾਂ ਖਰਾਬ ਹੋਏ, ਜੇ ਆਪਣੇ ਤੇ ਕਰਜ਼ਾ ਨਹੀਂ ਹੈਗਾ, this is going to help us in long run.
ਠੀਕ ਹੈ।
ਸੋ
ਤੇ ਇਹ- ਇਹਦੇ ਲਈ ਅ, ਅ, ਨਿਰਮਲ ਮਾਨ ਜੀ ਦੇ ਨਾਲ ਬਿਲਕੁਲ ਤ- ਤੁਸੀਂ ਇਹਨਾਂ ਦੇ ਆਫਿਸ 'ਤੇ ਜਿਹੜਾ ਕੰਟੈਕਟ ਕਰੋ ਅੱਠ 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 ਨੌਂ ਨੌਂ ਇੱਕ ਚਾਰ ਦੇ ਉੱਤੇ। ਇਹਦੇ ਲਈ ਕੋਈ ਕੁਆਲੀਫਾਈਂਗ ਥਿੰਗ ਵੀ ਹੁੰਦੀ ਆ ਜਾਂ ਕੋਈ ਵੀ ਜਾਣਾ ਕੁਆਲੀਫਾਈ ਕਰ ਸਕਦਾ? ਤੁਸੀਂ ਕਿਹੜੀਆਂ ਚੀਜ਼ਾਂ ਜਿਹੜੀਆਂ ਉਹ ਦੇਖਣੀਆਂ ਹੁੰਦੀਆਂ ਆ ਜੇ ਕਿਸੇ ਨੂੰ ਐਜ਼ ਏ ਕਲਾਇੰਟ ਜਿਹੜਾ ਉਹ ਲੈਣਾ ਹੈ?
ਸੋ ਜਨਰਲੀ ਜਿਹੜੀ ਇਹ ਹਾਰਡਸ਼ਿਪ ਹੈ ਰਾਜ, ਉਹ ਦੇਖੀ ਦੀ ਹੈ ਕਿ ਜਿਹੜੀ ਹਾਰਡਸ਼ਿਪ ਹੈ, that should be a genuine hardship. ਇਹ ਨਹੀਂ ਕਿ ਬੰਦੇ ਨੇ ਪੈਸੇ ਲੈ ਕੇ ਤੇ ਐਵੇਂ
ਵੀ ਜੀ ਨਹੀਂ ਕਰਦਾ ਵਾਪਸ ਦੇਣ ਨੂੰ।
ਬਿਲਕੁਲ ਜੀ ਜੀ ਬਿਲਕੁਲ ਬਿਲਕੁਲ। ਸੋ ਬਟ ਔਨ ਐਵਰੇਜ ਕੀ ਹੁੰਦਾ ਕਿ ਕਈ ਵਾਰ ਮੋਸਟ ਆਫ the time ਸਾਨੂੰ ਵੀ ਨਹੀਂ ਪਤਾ ਹੁੰਦਾ ਕਿ there are there are multiple option ਜਿਹਦੇ ਵਿੱਚ ਉਹ ਕੁਆਲੀਫਾਈ ਕਰ ਸਕਦੇ ਨੇ। ਸੋ ਜੇ ਕੁਆਲੀਫਾਈ ਕਰਦੇ ਨੇ ਤਾਂ ਹੀ ਆਪਾਂ ਨੂੰ ਐਨਰੋਲ ਕਰਦੇ ਆ, because ਜਿੱਦਾਂ ਮੈਂ ਕਿਹਾ ਕਿ ਅਸੀਂ ਇੱਕ ਨਿੱਕਾ ਪੈਸਾ ਨਹੀਂ ਚਾਰਜ ਕਰਦੇ ਜਿੰਨਾ ਚਿਰ ਤੁਹਾਡਾ that settle ਨਹੀਂ ਹੋ ਜਾਂਦਾ। ਸੋ ਸਾਡਾ ਵੀ ਇੰਟਰਸਟ ਉਹਦੇ ਚ ਹੁੰਦਾ ਕਿ ਜਿਹੜਾ ਬੰਦਾ ਕੁਆਲੀਫਾਈ ਕਰੇ, ਉਹਨੂੰ ਹੀ ਐਨਰੋਲ ਕਰਾਂ ਕਰ ਸਕਦੇ ਹਾਂ। ਸੋ ਜਿਹੜਾ ਕਾਲ ਕਰਦਾ, they will understand. ਹਰ ਬੰਦਾ, it's not, this doesn't fit everyone. So ਐਸੇ ਵੀ ਕੇਸਸ ਹੁੰਦੇ ਨੇ ਜਿਹਨਾਂ ਨੂੰ ਆਪਾਂ ਐਨਰੋਲ ਨਹੀਂ ਕਰਦੇ because ਉਹਨਾਂ ਦਾ ਸਿਨੈਰੀਓ ਜਿਹੜਾ ਵਰਦੀ ਨਹੀਂ ਹੁੰਦਾ, ਟਰਸਟ ਵਰਦੀ ਨਹੀਂ ਹੁੰਦਾ, ਜਿਹੜਾ ਜਿਹੜਾ ਰਿਜੈਕਸ਼ਨ ਬਾਅਦ ਚ ਆ ਜਾਂਦੀ ਹੈ।
ਅੱਛਾ, ਇਹ ਇਹਦੇ ਵਿੱਚ ਜ਼ਿਆਦਾਤਰ ਅ, ਜਿਹੜੇ ਲੋਕ ਆ, ਕਈਆਂ ਨੂੰ ਇਹ ਲੱਗਦਾ ਵੀ ਇਹ ਇਕੱਲਾ ਕਿਤੇ ਟਰੱਕਿੰਗ ਵਾਲਿਆਂ ਲਈ ਆ ਜਾਂ ਐਂਟਰਪ੍ਰੈਨਿਓਰ ਦੇ ਲਈ ਆ। ਜੇ ਕੋਈ ਡਬਲਿਊ ਟੂ ਦੇ ਉੱਤੇ ਹੈਗਾ ਆ, ਉਹ ਵੀ ਆ ਸਕਦੇ ਆ। ਜੇ ਕਿਸੇ ਦੀ ਜੌਬ ਚਲੇ ਜਾਂਦੀ ਆ, ਉਹ ਉਹ ਵੀ ਇਹੋ ਜਿਹੇ ਲੋਕ ਵੀ ਅ, ਜਿਹੜੇ ਕੰਸਲਟੇਸ਼ਨ ਲੈ ਸਕਦੇ ਆ, ਉਹ ਵੀ ਤੁਹਾਡੇ ਕਲਾਇੰਟ ਹੋ ਸਕਦੇ ਆ?
ਜੀ ਜੀ ਬਿਲਕੁਲ। ਐਨੀਵਨ ਜਿਹਦੇ ਜਿਹੜਾ ਬੰਦਾ ਵੀ ਜਿਹਦੇ ਉੱਤੇ ਚਾਹੇ ਪਰਸਨਲ ਕ੍ਰੈਡਿਟ ਕਾਰਡ ਦਾ that ਹੈ, ਚਾਹੇ ਬਿਜ਼ਨਸ ਕ੍ਰੈਡਿਟ ਕਾਰਡ ਦਾ that ਹੈ, ਜਾਂ ਕੋਈ ਉਹਦੇ ਵਿੱਚ ਕੋਈ ਵੀ, ਹੁਣ ਅੱਜ ਬਹੁਤ ਵੱਡਾ ਸਾਨੂੰ ਕਾਲਸ ਆ ਰਹੀਆਂ ਨੇ, ਇੱਕ ਵੱਡਾ ਇਸ਼ੂ ਇਹ ਵੀ ਆ ਰਿਹਾ, ਗਵਰਨਮੈਂਟ EMPLOYEES ਜਿਹੜੇ ਨੇ ਉਹ ਲੇ ਆਫ ਹੋ ਰਹੇ ਨੇ, ਉਹਨਾਂ ਦੀ ਕਾਲਸ ਆ ਰਹੀਆਂ ਨੇ। ਹਸਪੀਟਲ ਦੇ ਵਿੱਚੋਂ ਖਾਸ ਕਰਕੇ ਜਿਹੜੇ ਵੀ ਹਸਪੀਟਲ ਤੋਂ ਕਾਫੀ ਐਸੀ ਨਰਸਸ ਨੇ ਜਿਨ੍ਹਾਂ ਨੇ ਆਪਣੀ ਜੌਬ ਲੂਜ਼ ਕਰ ਲਈ ਹੈ। ਈਵਨ ਜਿਹੜੀ ਟੈਕ ਇੰਡਸਟਰੀ ਚਾਹੇ ਆਪਾਂ ਤੁਸੀਂ you know ਜਿੰਨੇ ਵੀ ਫੈਂਗ ਕੰਪਨੀਆਂ ਹੈਗੀਆਂ ਨੇ, ਹਰ ਪਾਸੇ ਹੀ ਇਸ ਟਾਈਮ ਰਿਸੈਸ਼ਨ ਜਿਹੜੀ ਵੱਧ ਰਹੀ ਹੈ। ਤੇ ਕੋਈ ਵੀ ਬੰਦਾ ਜਿਹਦਾ ਕਿਸੇ ਤਰ੍ਹਾਂ ਦਾ ਕ੍ਰੈਡਿਟ ਕਾਰਡ ਜਾਂ ਕਿਸੇ ਤਰ੍ਹਾਂ ਦਾ ਵੀ ਅਨਸਿਕਿਉਰਡ ਡੈਟ ਹੈਗਾ, ਕ੍ਰੈਡਿਟ ਕਾਰਡ ਦਾ ਹੈਗਾ, ਤੁਹਾਡੀ ਕੋਈ ਅਪਾਰਟਮੈਂਟ ਦੀ ਲੀਜ਼ ਹੈ ਜਾਂ ਤੁਹਾਡੀ ਆਫਿਸ ਦੀ ਲੀਜ਼ ਹੈ, ਗੱਡੀ ਟੋਟਲ ਹੋ ਗਈ ਹੈ, ਰੀਪੋ ਹੋ ਗਈ ਹੈ, ਜਾਂ ਕੁਝ ਹੋਰ ਇਦਾਂ ਦਾ ਇਸ਼ੂ ਹੈਗਾ, ਮੈਡੀਕਲ ਬਿਲਸ ਨੇ, ਇਦਾਂ ਦਾ ਕੋਈ ਵੀ ਅਨਸਿਕਿਉਰਡ ਡੈਟ ਹੈ, ਇਰਰਿਸਪੈਕਟਿਵ ਤੁਹਾਡੀ ਜੌਬ, ਤੁਹਾਡਾ ਸਟੇਟਸ, ਤੁਹਾਡਾ ਕੀ ਹੈਗਾ, ਤੁਸੀਂ ਉਹ ਸਾਰਾ ਕਰ ਸਕਦੇ ਹੋ। And it's much better option than bankruptcy. ਜਿਹੜੀ ਬੈਂਕਰਪਸੀ ਉਹਦੇ ਵਿੱਚ ਇਸ਼ੂ ਆ ਸਕਦੇ ਨੇ because it stays on your credit. Settlement does not show on your credit. ਇਹ ਸਿਰਫ ਤੁਸੀਂ ਪੈਸੇ ਕਿੰਨੇ ਦੇਣੇ ਹਨ ਤੇ ਕਿੰਨੇ ਦਿੱਤੇ ਨੇ, ਇਹ ਵੀ ਨਹੀਂ ਸ਼ੋ ਕਰਦਾ। So this is the most secure option ਜੇ ਤੁਸੀਂ ਕਿਸੇ ਇਮੀਗ੍ਰੇਸ਼ਨ ਦੇ ਪਰਸਪੈਕਟਿਵ ਨੂੰ ਦੇਖਦੇ ਹੋ।
ਹੂੰ ਕਿੰਨੇ ਟਰਮ ਕਿੰਨੇ ਚਿਰ ਦੇ ਲਈ ਇਹ ਜਿਹੜਾ ਇੰਪੈਕਟ ਆ ਤੁਹਾਡੇ ਕ੍ਰੈਡਿਟ ਸਕੋਰ ਤੇ ਜਾਂ ਤੁਹਾਡੇ ਕ੍ਰੈਡਿਟ ਦੇ ਉੱਤੇ ਇਸ ਚੀਜ਼ ਦਾ ਰਹਿੰਦਾ?
ਜਨਰਲੀ ਜਿੱਦਾਂ ਮੈਂ ਕਿਹਾ ਕਿ ਐਨੀ ਔਨ ਐਵਰੇਜ ਛੇ ਮਹੀਨੇ ਤੋਂ ਲੈ ਕੇ ਤੁਸੀਂ ਚਾਰ ਸਾਲ ਦੀ ਪੇਮੈਂਟਸ ਬਣਾ ਸਕਦੇ ਹੋ। ਤਾਂ ਜਦੋਂ ਤੁਸੀਂ ਪੇਮੈਂਟਸ ਪੇ ਕਰਨੀ ਸ਼ੁਰੂ ਕਰਦੇ, ਤੁਹਾਡੀ ਲਾਸਟ ਪੇਮੈਂਟ ਜਦੋਂ ਤੁਸੀਂ ਪੇ ਕਰ ਦਿੰਦੇ ਹੋ, ਲੈਟਸ ਸੇ ਕਿ ਤੁਸੀਂ ਛੇ ਮਹੀਨੇ ਦੀ ਪੇਮੈਂਟ ਬਣਾਈ ਹੈ ਐਂਡ your last payment ਜਿਹੜੀ ਗਈ ਹੈ, ਫੋਰ ਐਗਜ਼ਾਮਪਲ ਆਪਾਂ ਕਰਦੇ ਹਾਂ ਕਿ ਸਾਡੀ ਲਾਸਟ ਪੇਮੈਂਟ ਦਸੰਬਰ ਚ ਗਈ ਹੈ, ਸੋ ਉਹਦੇ ਦਸੰਬਰ ਤੋਂ ਲੈ ਕੇ ਤੁਸੀਂ ਅਗਲੀ ਜੂਨ ਜਾਂ ਜੁਲਾਈ ਤੱਕ ਮੈਕਸਿਮਮ ਕਰ ਲਓ, ਛੇ ਮਹੀਨਿਆਂ ਦੇ ਵਿੱਚ ਜਿਹੜਾ ਤੁਹਾਡਾ ਸਕੋਰ ਹੈ ਜਿਹੜਾ ਅੱਜ ਹੈਗਾ ਓਨਾ ਹੀ ਉਹ ਤੋਂ ਬੈਟਰ ਹੋ ਜਾਏਗਾ। ਪਲੱਸ ਤੁਹਾਡੀ D T I, debt to income ratio better ਹੋ ਜਾਏਗੀ, because ਤੁਹਾਡਾ ਕੋਈ ਕਰਜ਼, ਤੁਸੀਂ ਕਿਸੇ ਦੇ ਕਰਜ਼ਦਾਰ ਨਹੀਂ ਹੈਗੇ। ਸੋ ਜਿਹੜੇ ਬਾਕੀ ਕ੍ਰੈਡੀਟਰਸ ਨੇ ਉਹ ਤੁਹਾਨੂੰ ਹੋਰ ਕਰਜ਼ਾ ਜਾਂ ਹੋਰ ਕ੍ਰੈਡਿਟ ਲਾਈਨ ਦੇਣ ਨੂੰ ਵਿਲਿੰਗ ਹੋ ਜਾਂਦੇ ਨੇ ਕਿ because ਤੁਹਾਡੇ ਉੱਤੇ ਤੁਹਾਡੀ ਜਿਹੜੀ ਕ੍ਰੈਡਿਟ ਲੈਣ ਦੀ ਤੇ ਉਹਨੂੰ ਪੇ ਕਰਨ ਦੀ ਜਿਹੜੀ ਹੈ ਸ਼ਮਤਾ ਉਹ ਵੱਧ ਜਾਂਦੀ।
ਜੀ ਬਿਲਕੁਲ। ਸੋ ਨੰਬਰ ਇਹਨਾਂ ਦਾ ਨੋਟ ਕਰ ਲਓ, ਅੱਠ ਅੱਠ ਅੱਠ, ਅੱਠ ਅੱਠ ਅੱਠ, ਨੌਂ ਨੌਂ ਇੱਕ ਚਾਰ। ਨਿਰਮਲ ਮਾਨ ਜੀ, ਬਹੁਤ ਧੰਨਵਾਦ, ਬੜੀ ਮਿਹਰਬਾਨੀ। ਮਿਲਦੇ ਹਾਂ ਜੀ ਫਿਰ ਅਗਲੀ ਵਾਰੀ। ਸਤਿ ਸ਼੍ਰੀ ਅਕਾਲ ਜੀ।
Thank you Raj, thank you Raj, thank you, thank you Harjot. ਸਤਿ ਸ਼੍ਰੀ ਅਕਾਲ।
Thank you ਜੀ।